ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਆਪਾਂ ਹਰਪ੍ਰੀਤ ਸਿੰਘ ਜਵੰਦਾ ਦੀ ਕਲਮ ਤੋਂ ਇੱਕ ਬਹੁਤ ਹੀ ਦਰਦ ਭਰੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਅਖੀਰ ਤੱਕ ਜ਼ਰੂਰ ਸੁਣਨਾ ਜੀ। ਕਹਿੰਦੇ ਹਨ ਕਿ ਕੁੱਖ ਦਾ ਦਰਦ ਤਾਂ 9 ਮਹੀਨੇ 'ਚ ਮੁੱਕ ਜਾਂਦਾ ਹੈ, ਪਰ ਜ਼ਿਹਨ 'ਚ ਪਿਆ ਭਾਰ ਕਈ ਵਾਰ ਪੂਰੀ ਜ਼ਿੰਦਗੀ ਨਹੀਂ ਮੁੱਕਦਾ। ਸੱਤਵਾਂ ਮਹੀਨਾ ਹੋਣ ਤੇ ਆਇਆ ਤਾਂ ਅਜੀਬ ਅਜੀਬ ਸ਼ੈਆਂ ਨੂੰ ਜੀਅ ਕਰਿਆ ਕਰਦਾ। ਇੱਕ ਦਿਨ ਸਕੂਲੋਂ ਪੜ੍ਹਾ ਕੇ ਆਏ ਹੀ ਸਨ, ਸਾਈਕਲ ਵੀ ਸਟੈਂਡ ਤੇ ਨਾ ਲਾਉਣ ਦਿੱਤਾ, ਅਖੇ ਸਮੋਸੇ ਖਾਣੇ ਨੇ। ਉਸੇ ਵੇਲੇ ਸਾਈਕਲ ਮੋੜਿਆ, ਗਲੀ ਦੇ ਮੋੜ ਤੇ ਰੇਹੜੀ ਤੇ ਜਾ ਪੁੱਜੇ। ਜਦੋਂ ਕਾਫੀ ਚਿਰ ਹੋ ਗਿਆ ਤਾਂ ਫਿਕਰ ਜਿਹੀ ਹੋਣ ਲੱਗੀ। ਇੰਨੇ ਨੂੰ ਮੁੰਡਾ ਨੱਸਿਆ ਨੱਸਿਆ ਆਇਆ, ਆਖਣ ਲੱਗਾ ਕਿ ਹਸਪਤਾਲ ਲੈ ਗਏ, ਕਿਸੇ ਟਰੱਕ ਚੜ੍ਹਾ ਦਿੱਤਾ ਰੇਹੜੀ ਤੇ। ਮੈਂ ਪਹੁੰਚੀ ਤਾਂ ਭਾਣਾ ਵਾਪਰ ਚੁੱਕਾ ਸੀ। ਮਗਰੋਂ ਤਕਲੀਫਾਂ ਦੇ ਪਹਾੜ ਟੁੱਟੇ, ਫਿਰ ਕਦੀ ਲਿਖਾਂਗੀ। 2 ਮਹੀਨੇ ਮਗਰੋਂ ਇਹ ਹੋ ਪਈ। ਸਾਰੇ ਆਖਣ ਬਾਵਲ ਖਾਣੀ ਹੈ। ਮੈਂ ਅੱਗੋਂ ਲੜ ਪਿਆ ਕਿਆ ਕਰਦੀ, ਇਸ ਦਾ ਕੀ ਕਸੂਰ, ਘੱਲਿਆ ਤੇ ਮੈਂ ਸੀ। ਦੂਜੇ ਵਿਆਹ ਲਈ ਵੀ ਕਈ ਰਿਸ਼ਤੇ ਆਏ, ਪਰ ਤਰਸ ਵਾਲੀ ਚਾਸ਼ਨੀ ਵਿੱਚ ਡੁੱਬੇ ਹੋਏ। ਮੈਂ ਵੀ ਬਸ ਨੰਨਾ ਫੜੀ ਰੱਖਿਆ। ਸਾਰੇ ਦੁਸ਼ਮਣ ਹੋ ਗਏ ਜਾਪਦੇ। ਟਿਊਸ਼ਨ ਪੜ੍ਹਾਉਣੀ ਸ਼ੁਰੂ ਕਰ ਦਿੱਤੀ। ਕਿਸੇ ਜਵਾਕ ਨੂੰ ਮਰਦ ਛੱਡਣ ਆ ਜਾਂਦਾ ਤਾਂ ਆਂਢ ਗੁਆਂਢ ਗੱਲਾਂ ਕਰਿਆ ਕਰਦੇ। ਇਸ ਨੂੰ, ਨਿੱਕੀ ਜਿਹੀ ਨੂੰ ਰੋਜ਼-ਰੋਜ਼ ਇਸ ਦੇ ਬਾਪ ਦੀ ਕਹਾਣੀ ਸੁਣਾ ਸੁਣਾ ਵੱਡਿਆਂ ਕੀਤਾ ਤੇ ਅੱਜ ਜਿੱਥੇ ਪਿਓ ਮੁੱਕਿਆ ਸੀ, ਉੱਥੇ ਹੀ ਕੋਲ ਹਸਪਤਾਲ ਵਿੱਚ ਐਕਸੀਡੈਂਟਾਂ ਵਿੱਚ ਮਰਦੇ ਹੋਇਆਂ ਨੂੰ ਬਚਾਉਂਦੀ ਹੈ। 30 ਕੁ ਵਰ੍ਹੇ ਪਹਿਲਾਂ ਸਿਆਲਾਂ ਦੀ ਗੱਲ ਹੈ। ਇੱਕ ਸ਼ਾਮ ਰੋਟੀ ਟੁੱਕ ਮੁਕਾ ਕੇ ਪੈਣ ਹੀ ਲੱਗੇ ਸਾਂ ਕਿ ਕੁੱਤੇ ਭੌਂਕੇ, ਨਾਲ ਹੀ ਕਿਸੇ ਕੁੰਡਾ ਖੜਕਾ ਦਿੱਤਾ। ਬੁੱਕਲ ਮਾਰੀ, ਦੋ ਮੁੰਡੇ ਅੰਦਰ ਲੰਘ ਆਏ। ਰੋਟੀ ਟੁੱਕ ਖਾ ਕਹਿੰਦੇ, ਟਰੈਕਟਰ ਚਾਹੀਦਾ। ਇਹ ਆਖਣ ਲੱਗੇ, ਲੈ ਜਾਓ ਭਾਈ। ਸਾਰੀ ਰਾਤ ਅਰਦਾਸਾਂ ਕਰਦਿਆਂ ਨਿਕਲ ਗਈ। ਤੜਕੇ ਜਾ ਕੇ ਅਜੇ ਨੀਂਦ ਪੈਣ ਹੀ ਲੱਗੀ ਕਿ ਫੇਰ ਕੁੰਡਾ ਖੜਕਿਆ। ਇਸ ਵਾਰ ਪੁਲਿਸ ਸੀ। ਇਹਨਾਂ ਨੂੰ ਆਖਣ ਲੱਗੇ, ਨਾਲ ਚੱਲ। ਆਖਿਆ, ਮੈਂ ਵੀ ਨਾਲ ਜਾਵਾਂਗੀ। ਕਹਿੰਦੇ, ਥੋੜ੍ਹੀ ਪੁੱਛ ਗਿੱਛ ਹੀ ਕਰਨੀ ਹੈ, ਘੰਟੇ 2 ਘੰਟੇ ਬਾਅਦ ਛੱਡ ਜਾਵਾਂਗੇ। ਸਾਰਾ ਦਿਨ ਲੰਘ ਗਿਆ, ਫੋਨ ਨਹੀਂ ਸਨ ਹੁੰਦੇ। ਅਗਲੇ ਦਿਨ ਫਿਰ ਪੁਲਿਸ ਆਈ ਤੇ ਮੈਨੂੰ ਨਾਲ ਲੈ ਗਏ। ਕਹਿੰਦੇ, ਸ਼ਨਾਖਤ ਕਰਾਉਣੀ ਹੈ। ਮਨ ਵਿੱਚ ਸੀ ਕਿ ਸ਼ਾਇਦ ਟਰੈਕਟਰ ਫੜਿਆ ਗਿਆ ਹੋਣਾ। 5 ਕੁ ਕਿਲੋਮੀਟਰ ਦੂਰ ਨਹਿਰ ਦੇ ਕੰਢੇ ਕਿੱਕਰ ਦੇ ਰੁੱਖਾਂ ਪਿੱਛੇ ਖਲੋਤੇ ਆਪਣੇ ਟਰੈਕਟਰ ਕੋਲ ਪਈਆਂ ਤਿੰਨ ਲਾਸ਼ਾਂ ਦੇਖ ਧੁੜਕੂ ਜਿਹਾ ਲੱਗਾ ਕਿ ਤੀਜਾ ਕੌਣ ਹੋ ਸਕਦਾ।
ਚਾਦਰ ਨਾਲ ਢਕੀ ਹੋਈ ਤੀਜੀ ਦੇਹ ਇਹਨਾਂ ਦੀ ਸੀ। ਬੜੀ ਦੁਹਾਈ ਦਿੱਤੀ, ਰੋਈ ਕਲਪੀ, ਗਾਲ੍ਹਾਂ ਕੱਢੀਆਂ। ਥਾਣੇਦਾਰ ਆਖਣ ਲੱਗਾ ਕਿ ਜੋ ਹੋਣਾ ਸੀ ਹੋ ਗਿਆ, ਹੁਣ ਦੱਸ ਸੰਸਕਾਰ ਆਪ ਕਰਨਾ ਕਿ ਤਿੰਨਾਂ ਦਾ ਇਕੱਠਾ ਕਰ ਦਈਏ। ਉਹ ਜ਼ਮਾਨੇ ਸਨ ਜਦੋਂ ਖਾਕੀ ਮਹਿਕਮੇ ਵਿੱਚ ਲਾਸ਼ਾਂ ਦੀ ਗਿਣਤੀ ਇਹ ਤੈਅ ਕਰਿਆ ਕਰਦੀ ਸੀ ਕਿ ਮੋਢੇ 'ਤੇ ਕਿੰਨਾ ਪਿੱਤਲ ਲੱਗੇਗਾ ਤੇ ਜੇਬ ਕਿੰਨੀ ਭਾਰੀ ਹੋਣੀ ਹੈ। ਮਹੀਨੇ ਕੁ ਬਾਅਦ ਹੀ ਫੇਰ ਇਹ ਹੋ ਪਿਆ। ਮੁੰਡਾ ਸੀ, ਫੇਰ ਵੀ ਬੜੀ ਦੁਰਗਤ ਹੁੰਦੀ। ਅਖੇ ਚਾਹੁੰਦੀ ਤਾਂ ਰੋਕ ਸਕਦੀ ਸੀ ਉਸ ਨੂੰ, ਕੁਲਹਿਣੀ ਕਸਮਾਂ ਨੂੰ ਖਾਣੀ। ਅੱਜ ਇੰਨੇ ਵਰ੍ਹਿਆਂ ਮਗਰੋਂ ਵੀ ਜਦੋਂ ਕੈਨੇਡਾ ਤੋਂ ਪਿੰਡ ਜਾਈਦਾ ਤਾਂ ਇਹ ਖਹਿੜੇ ਪੈ ਜਾਂਦਾ, ਆਖਦਾ ਉਹ ਨਹਿਰ ਵਾਲੀ ਥਾਂ ਜ਼ਰੂਰ ਵਿਖਾ ਜਿੱਥੇ ਮੇਰਾ ਹੌਸਲਾ ਨਹੀਂ ਪੈਂਦਾ। ਇਹ ਸੋਚ ਭਾਰੂ ਹੋ ਜਾਂਦੀ ਕਿ ਜੇ ਕਸੂਰ ਹੁੰਦਾ ਤਾਂ ਵੱਖਰੀ ਗੱਲ ਸੀ, ਪਰ ਫਿਰ ਵੀ ਪਤਾ ਨਹੀਂ ਕਿਉਂ ਮਾਰ ਮੁਕਾਇਆ। ਸੋ ਵੀਰੋ, ਇਹ ਤੇ ਸੀ 3 ਦਹਾਕੇ ਪਹਿਲਾਂ ਵਿਚਰੀਆਂ ਉਹਨਾਂ ਦੋ ਮਾਵਾਂ ਦਾ ਜੀਵਨ ਬਿਰਤਾਂਤ, ਜਿਨ੍ਹਾਂ ਕੱਲੀਆਂ ਨੇ ਕੁੱਖ ਅੰਦਰ ਦਾ ਭਾਰ ਵੀ ਢੋਇਆ ਤੇ ਜ਼ਿਹਨ 'ਤੇ ਪਿਆ ਵੀ। ਕੁੱਖ ਅੰਦਰ ਦਾ ਤੇ 9 ਮਹੀਨਿਆਂ ਮਗਰੋਂ ਹੌਲਾ ਹੋ ਗਿਆ, ਪਰ ਜ਼ਿਹਨ 'ਤੇ ਪਏ ਨੇ ਮੜ੍ਹੀਆਂ ਤੱਕ ਖਹਿੜਾ ਨਾ ਛੱਡਿਆ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਦਰਦ ਭਰੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।